ਤੁਹਾਡੇ ਵਿੱਚੋਂ ਬਹੁਤ ਅਜਿਹੇ ਹੋਣਗੇ ਜਿਹੜੇ ਰੋਜ਼ਾਨਾ ਕੋਈ ਨਾ ਕੋਈ ਪਾਠ ਜ਼ਰੂਰ ਕਰਦੇ ਨੇ। ਕੋਈ ਜਪਜੀ ਸਾਹਿਬ ਦਾ ਕਰਦਾ ਹੈ, ਕੋਈ ਸੁਖਮਨੀ ਸਾਹਿਬ ਦਾ, ਕੋਈ ਰਹਿਰਾਸ ਸਾਹਿਬ ਦਾ। ਕੋਈ ਇਹੋ ਜਿਹੇ ਵੀ ਹੋਣਗੇ ਜਿਹੜੇ ਸਹਿਜ ਪਾਠ ਵੀ ਕਰਦੇ ਹੋਣਗੇ, ਪਰ ਬਹੁਤੇ ਅਜਿਹੇ ਹੋਣਗੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕਦੇ ਇੱਕ ਵਾਰ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਨਹੀਂ ਕੀਤਾ ਹੋਵੇਗਾ, ਸੰਪੂਰਨ ਪਾਠ। ਤੇ ਆਪਾਂ ਇਹ ਗੱਲ ਵੀ ਸੁਣਦੇ ਹਾਂ ਆਮ ਹੀ ਪ੍ਰਚਾਰਕਾਂ ਦੇ ਕੋਲੋਂ, ਕਥਾਵਾਚਕਾਂ ਦੇ ਕੋਲੋਂ ਕਿ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਇੱਕ ਵਾਰ ਸੰਪੂਰਨ ਪਾਠ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ, ਸਹਿਜ ਪਾਠ ਕਰਨਾ ਚਾਹੀਦਾ ਹੈ, ਆਪ ਕਰਵਾਉਣਾ ਨਹੀਂ, ਆਪ ਕਰਨਾ ਚਾਹੀਦਾ ਹੈ। ਤੇ ਇਸ ਗੱਲ ਨੂੰ ਲੈ ਕੇ ਭਾਵੇਂ ਕਿਸੇ ਦਾ ਮਨ ਵੀ ਕਰਦਾ ਹੋਵੇ ਕਿ ਕਰਨਾ ਚਾਹੀਦਾ ਹੈ, ਪਰ ਬਹੁਤ ਸਾਰੇ ਸ਼ੰਕੇ ਹੁੰਦੇ ਨੇ, ਮਨ ਵਿੱਚ ਸਵਾਲ ਹੁੰਦੇ ਨੇ, ਤੇ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਆਪਾਂ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਦੇਵਾਂਗੇ। ਸਹਿਜ ਪਾਠ ਹੁੰਦਾ ਕੀ ਹੈ, ਸਹਿਜ ਪਾਠ ਕਿਵੇਂ ਕੀਤਾ ਜਾਵੇ, ਇਸ ਨੂੰ ਕਰਦੇ ਵਕਤ ਜਦੋਂ ਆਪਾਂ ਘਰੇ ਪਾਠ ਕਰਦੇ ਹਾਂ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਸ ਦੀ ਸ਼ੁਰੂਆਤ ਕਿਵੇਂ ਕੀਤੀ ਜਾਵੇ ਤੇ ਇਸ ਦੀ ਸਮਾਪਤੀ ਕਿਵੇਂ ਹੋ ਸਕਦੀ ਹੈ। ਤੇ ਆਓ ਸ਼ੁਰੂ ਕਰਦੇ ਹਾਂ ਇਹ ਵੀਡੀਓ। ਤੇ ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਸਹਿਜ ਪਾਠ ਹੁੰਦਾ ਕੀ ਹੈ। ਸਹਿਜ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਪਾਠ, ਸਾਰਾ ਪਾਠ ਕਰਨ ਨੂੰ ਸਹਿਜ ਪਾਠ ਕਹਿੰਦੇ ਨੇ, ਹੌਲੀ ਹੌਲੀ ਸਹਿਜੇ ਸਹਿਜੇ ਕਰਨ ਨੂੰ। ਸਹਿਜ ਪਾਠ ਕਰਨ ਦਾ ਮਤਲਬ ਸਿਰਫ ਪਾਠ ਕਰਨਾ ਜਾਂ ਫਿਰ ਪਾਠ ਪੜ੍ਹਨਾ ਹੀ ਨਹੀਂ ਹੁੰਦਾ, ਬਲਕਿ ਪਾਠ ਨੂੰ ਵਿਚਾਰਨਾ ਤੇ ਸਮਝਣਾ ਵੀ ਹੁੰਦਾ ਹੈ। ਇਸੇ ਕਰਕੇ ਤਾਂ ਇਸ ਦਾ ਨਾਮ ਸਹਿਜ ਪਾਠ ਹੈ, ਇਸ ਨੂੰ ਸਹਿਜੇ ਸਹਿਜੇ ਕੀਤਾ ਜਾਂਦਾ ਹੈ। ਤੇ ਸਹਿਜ ਪਾਠ ਨੂੰ ਕੋਈ ਵੀ ਕਰ ਸਕਦਾ ਹੈ, ਇਹਦੇ 'ਚ ਕੋਈ ਉਮਰ ਦੀ ਪਾਬੰਦੀ ਨਹੀਂ ਹੈ, ਸਮੇਂ ਦੀ ਪਾਬੰਦੀ ਨਹੀਂ ਹੈ। ਕੋਈ ਬੱਚਾ ਹੈ, ਜਵਾਨ ਹੈ, ਬੁੱਢਾ ਹੈ, ਅੱਧਖੜ ਉਮਰ ਦਾ ਹੈ, ਕਿਸੇ ਵੀ ਧਰਮ ਦਾ ਹੈ, ਕਿਸੇ ਵੀ ਜਾਤ ਦਾ ਹੈ, ਗੈਰ ਸਿੱਖ ਹੋਵੇ, ਸਿੱਖ ਹੋਵੇ, ਹਰ ਕੋਈ ਸੰਪੂਰਨ ਪਾਠ ਕਰ ਸਕਦਾ ਹੈ। ਹਾਂ, ਉਸ ਨੂੰ ਗੁਰਮੁਖੀ ਜ਼ਰੂਰ ਪੜ੍ਹਨੀ ਆਉਂਦੀ ਹੋਵੇ, ਕਿਉਂਕਿ ਜੇ ਕਿਸੇ ਨੂੰ ਗੁਰਮੁਖੀ ਨਹੀਂ ਪੜ੍ਹਨੀ ਆਉਂਦੀ ਨਾ, ਤਾਂ ਉਹ ਗੁਰਬਾਣੀ ਨਹੀਂ ਪੜ੍ਹ ਸਕਦਾ। ਤੇ ਪਾਠ ਦੇ ਬਾਬਤ ਆਪਾਂ ਇੱਕ ਗੱਲ ਸੁਣਦੇ ਹਾਂ ਆਮ ਹੀ ਕਿ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਪਰ ਕਿਉਂ ਇੱਕ ਵਾਰ ਕਿਉਂ? ਜਦੋਂ ਅਸੀਂ ਖੁਦ ਆਪਣੇ ਘਰੇ ਬੈਠ ਕੇ ਕਿਸੇ ਵੀ ਵੇਲੇ ਆਪ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਪਾਠ ਕਰ ਸਕਦੇ ਹਾਂ, ਤੇ ਫਿਰ ਮੈਂ ਕਹਿੰਨੀ ਇੱਕ ਵਾਰ ਕਿਉਂ? ਪਾਠ ਜਿਹੜਾ ਸਹਿਜ ਪਾਠ ਹੈ, ਇਹ ਜ਼ਿੰਦਗੀ ਭਰ ਜਦੋਂ ਤੱਕ ਬੰਦੇ ਦੇ ਸਵਾਸ ਚੱਲਦੇ ਨੇ ਇਹ ਕਰਦੇ ਹੀ ਰਹਿਣਾ ਚਾਹੀਦਾ ਹੈ। ਸਹਿਜ ਪਾਠ ਤੇ ਪ੍ਰਵਾਹ ਕਦੇ ਵੀ ਰੁਕਣੇ ਹੀ ਨਹੀਂ ਚਾਹੀਦੇ। ਇੱਕ ਪਾਠ ਕਰਕੇ ਉਸ ਦਾ ਭੋਗ ਪਾਉਣ ਤੋਂ ਬਾਅਦ ਦੂਜਾ ਪਾਠ, ਦੂਜਾ ਕਰਨ ਤੋਂ ਬਾਅਦ ਤੀਜਾ, ਤੀਜਾ ਕਰਨ ਤੋਂ ਬਾਅਦ ਚੌਥਾ ਪਾਠ, ਸਹਿਜ ਪਾਠ ਹਮੇਸ਼ਾ ਚੱਲਦੇ ਹੀ ਰਹਿਣਾ ਚਾਹੀਦਾ ਹੈ। ਕਿਹੜੀ ਕਮਾਲ ਦੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਾ ਪਾਠ ਅਸੀਂ ਕਿਸੇ ਪਾਠੀ ਸਿੰਘ ਤੋਂ ਨਹੀਂ ਕਰਾਉਣਾ, ਅਖੰਡ ਪਾਠ ਨਹੀਂ ਕਰਵਾ ਰਹੇ, ਸਹਿਜ ਪਾਠ ਕਰਨਾ ਹੈ ਤੇ ਆਪ ਕਰਨਾ ਹੈ। ਇਹਦੇ ਤੋਂ ਵਧੀਆ ਕਮਾਲ ਦੀ ਤੇ ਆਨੰਦਮਈ ਗੱਲ ਹੋਰ ਕੀ ਹੋ ਸਕਦੀ ਹੈ? ਤੇ ਇਸ ਦੇ ਵਿੱਚ ਕੋਈ ਸਮੇਂ ਦੀ ਪਾਬੰਦੀ ਵੀ ਨਹੀਂ ਹੈ, ਤੁਸੀਂ ਜਦੋਂ ਚਾਹੋ ਪਾਠ ਉਦੋਂ ਹੀ ਕਰ ਸਕਦੇ ਹੋ। ਅੱਗੇ ਆਉਂਦਾ ਹੈ ਸਭ ਤੋਂ ਅਹਿਮ ਸਵਾਲ, ਕਿ ਸਹਿਜ ਪਾਠ ਆਪਾਂ ਪੋਥੀਆਂ ਹੁੰਦੀਆਂ ਆ ਘਰਾਂ ਦੇ ਵਿੱਚ, ਸ਼ਬਦਾਰਥ ਹੁੰਦੇ ਆ, ਉਹਨਾਂ ਤੋਂ ਕਰ ਲੈਂਦੇ ਆ, ਪਰ ਇਸ ਦੀ ਸ਼ੁਰੂਆਤ ਕਿਵੇਂ ਕੀਤੀ ਜਾਵੇ, ਪਾਠ ਨੂੰ ਆਰੰਭ ਕਿਵੇਂ ਕੀਤਾ ਜਾ ਸਕਦਾ ਹੈ ਤੇ ਇਸ ਦਾ ਭੋਗ ਕਿਵੇਂ ਪਾਇਆ ਜਾ ਸਕਦਾ ਹੈ। ਕਈ ਲੋਕਾਂ ਦੇ ਮਨਾਂ ਦੇ ਵਿੱਚ ਹੁੰਦਾ ਹੈ ਕਿ ਕੀ ਪੋਥੀਆਂ ਤੋਂ, ਸ਼ਬਦਾਰਥ ਤੋਂ ਜਾਂ ਫਿਰ ਸੈਂਚੀਆਂ ਤੋਂ ਸਹਿਜ ਪਾਠ ਦੀ ਆਰੰਭਤਾ ਕੀਤੀ ਜਾ ਸਕਦੀ ਹੈ, ਇਸ ਦੀ ਸਮਾਪਤੀ ਕੀਤੀ ਜਾ ਸਕਦੀ ਹੈ? ਤਾਂ ਉਸ ਦਾ ਜਵਾਬ ਇਹ ਹੈ ਕਿ ਸਹਿਜ ਪਾਠ ਪੋਥੀਆਂ ਤੋਂ, ਸ਼ਬਦਾਰਥਾਂ ਤੋਂ ਕੀਤਾ ਜਾ ਸਕਦਾ ਹੈ ਪੂਰਾ ਪਾਠ, ਪਰ ਇਸ ਦੀ ਸ਼ੁਰੂਆਤ ਤੇ ਇਸ ਦੀ ਸਮਾਪਤੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਤੋਂ ਹੀ ਹੋਣੀ ਚਾਹੀਦੀ ਹੈ। ਤੁਸੀਂ ਪਾਠ ਦੀ ਜਦੋਂ ਆਰੰਭਤਾ ਕਰਨੀ ਹੈ ਤਾਂ ਬਹੁਤ ਸਾਰੇ ਅਜਿਹੇ ਲੋਕ ਆ, ਆਪਾਂ ਗੁਰੂ ਘਰ ਜਾ ਕੇ ਜੇਕਰ ਖੁਦ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਬੈਠ ਕੇ ਪਾਠ ਸ਼ੁਰੂ ਨਹੀਂ ਕਰ ਸਕਦੇ ਤਾਂ ਪਾਠੀ ਸਿੰਘ ਤੋਂ ਇਹ ਕੰਮ ਕਰਵਾ ਸਕਦੇ ਹਾਂ। ਪਾਠ ਦੀ ਸ਼ੁਰੂਆਤ ਵੀ ਗੁਰੂ ਘਰ ਜਾ ਕੇ, ਗੁਰਦੁਆਰਾ ਸਾਹਿਬ ਜਾ ਕੇ ਕਰ ਸਕਦੇ ਹਾਂ ਤੇ ਪਾਠ ਦਾ ਭੋਗ ਵੀ ਗੁਰਦੁਆਰਾ ਸਾਹਿਬ ਜਾ ਕੇ ਪਵਾ ਸਕਦੇ ਹਾਂ। ਪਾਠ ਦੀ ਸ਼ੁਰੂਆਤ ਵੇਲੇ ਕੀ ਕਰਨਾ ਹੁੰਦਾ ਹੈ ਕਿ ਦੇਗ ਪ੍ਰਸ਼ਾਦ ਲੈ ਜਾਣੀ ਹੈ। ਦੇਗ ਪ੍ਰਸ਼ਾਦ ਲਿਜਾ ਕੇ ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਪਾਠ ਕਰਕੇ, ਅਰਦਾਸ ਕਰਕੇ, ਆਰੰਭਤਾ ਦੀ ਅਰਦਾਸ ਕਰਕੇ, ਹੁਕਮਨਾਮਾ ਲੈ ਕੇ ਤੇ ਫਿਰ ਉਪਰੰਤ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤੋਂ ਜਪਜੀ ਸਾਹਿਬ ਦਾ ਪਾਠ ਕਰਨਾ ਹੁੰਦਾ ਹੈ। ਜਪਜੀ ਸਾਹਿਬ ਦਾ ਪਾਠ ਪੂਰਾ ਕਰਨਾ ਹੁੰਦਾ ਹੈ, ਜੇਕਰ ਨਹੀਂ ਤਾਂ ਘੱਟੋ ਘੱਟ 5 ਪੌੜੀਆਂ ਦਾ ਪਾਠ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤੋਂ ਕੀਤਾ ਜਾਵੇ। ਉਸ ਤੋਂ ਬਾਅਦ ਅੱਗੇ ਜਿੰਨਾ ਪਾਠ ਆ ਉਹ ਤੁਸੀਂ ਆਪਣੇ ਘਰ ਬੈਠ ਕੇ ਸ਼ਬਦਾਰਥਾਂ ਤੋਂ, ਸੈਂਚੀਆਂ ਤੋਂ, ਪੋਥੀਆਂ ਤੋਂ ਕਰ ਸਕਦੇ ਹੋ। ਹੁਣ ਜਦੋਂ ਤੁਸੀਂ ਆਪਣਾ ਸਹਿਜ ਪਾਠ ਆਰੰਭ ਕਰ ਲਿਆ, ਤੁਸੀਂ ਘਰੇ ਬੈਠ ਕੇ ਪੋਥੀ ਸਾਹਿਬ ਤੋਂ ਪਾਠ ਕਰ ਰਹੇ ਹੋ, ਤਾਂ ਅੱਗੇ ਕੁਝ ਗੱਲਾਂ ਨੇ, ਬੜੀਆਂ ਹੀ ਆਮ ਜਿਹੀਆਂ ਨੇ ਪਰ ਬਹੁਤ ਹੀ ਧਿਆਨ ਦੇਣ ਯੋਗ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਕਿ ਜਦੋਂ ਤੁਸੀਂ ਪੋਥੀ ਤੋਂ ਪਾਠ ਕਰਦੇ ਹੋ, ਪੋਥੀ ਪੋਥੀ ਸਾਹਿਬ ਹੀ ਹੈ। ਇਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਵਾਂਗ ਇਸ ਦਾ ਪੂਰਾ ਦਿਨ ਪ੍ਰਕਾਸ਼ ਕਰਕੇ ਰੱਖਣਾ ਬਿਲਕੁਲ ਗਲਤ ਹੈ, ਮਨਮਤ ਹੈ। ਇਸ ਨੂੰ ਜਿਵੇਂ ਆਪਾਂ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ, ਜਦੋਂ ਤੁਸੀਂ ਸਹਿਜ ਪਾਠ ਕਰਨਾ ਹੈ ਉਦੋਂ ਪੋਥੀ ਸਾਹਿਬ ਦਾ ਪ੍ਰਕਾਸ਼ ਕਰਨਾ ਹੈ, ਪੋਥੀ ਸਾਹਿਬ ਨੂੰ ਖੋਲ੍ਹਣਾ ਹੈ, ਪਾਠ ਕਰਕੇ ਜਦੋਂ ਪਾਠ ਕਰ ਲਿਆ ਉਸ ਤੋਂ ਬਾਅਦ ਇਸ ਨੂੰ ਬੰਦ ਕਰਕੇ ਨਿਮਰਤਾ ਸਹਿਤ ਰੱਖ ਦੇਣਾ ਹੈ, ਸੁਖਾਸਨ ਕਰ ਦੇਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਵਾਂਗ ਇਸ ਦਾ ਪ੍ਰਕਾਸ਼ ਹਮੇਸ਼ਾ ਵਾਸਤੇ ਕਰਕੇ ਨਹੀਂ ਰੱਖਣਾ, ਇਹ ਬਿਲਕੁਲ ਗਲਤ ਗੱਲ ਹੈ। ਤੇ ਨੰਬਰ 2 ਤੇ ਗੱਲ ਇਹ ਹੈ ਕਿ ਪਾਠ ਨੂੰ ਕਦੋਂ ਵੀ ਆਪਾਂ ਕਰ ਸਕਦੇ ਹਾਂ, ਚਾਹੇ ਸਵੇਰੇ ਕਰੋ, ਸ਼ਾਮ ਨੂੰ ਕਰੋ, ਦੁਪਹਿਰ ਨੂੰ ਕਰੋ, ਰਾਤ ਨੂੰ ਕਰੋ, ਤੇ ਚਾਹੇ ਜਿਵੇਂ ਕਿ ਇਹਦੇ ਵਿੱਚ ਕੋਈ ਸਮੇਂ ਦੀ ਪਾਬੰਦੀ ਵੀ ਨਹੀਂ ਹੈ। ਅਖੰਡ ਪਾਠ ਸਾਹਿਬ ਜਿਹੜਾ ਉਹਦਾ ਇੱਕ ਸਮਾਂ ਹੁੰਦਾ ਹੈ ਕਿ ਉਹ ਤੀਜੇ ਦਿਨ ਉਹਦਾ ਭੋਗ ਪੈਣਾ ਹੁੰਦਾ ਹੈ, 3 ਦਿਨਾਂ ਦੇ ਵਿੱਚ ਵਿੱਚ ਜਿਹੜਾ ਪਾਠ ਆ ਉਹ ਸੰਪੂਰਨ ਹੋ ਜਾਂਦਾ ਹੈ, ਕੰਪਲੀਟ ਹੋ ਜਾਂਦਾ ਹੈ। ਪਰ ਸਹਿਜ ਪਾਠ ਤੇ ਕਿਸੇ ਵੀ ਤਰ੍ਹਾਂ ਦੀ ਸਮੇਂ ਦੀ ਕੋਈ ਪਾਬੰਦੀ ਨਹੀਂ ਹੈ, ਜਿਹੜਾ ਜਿੰਨੇ ਸਮੇਂ ਦੇ ਵਿੱਚ ਪਾਠ ਕਰ ਸਕਦਾ ਹੋਵੇ, ਭੋਗ ਪਾ ਸਕਦਾ ਹੋਵੇ, ਉਹ ਕਰੇ। ਜੇਕਰ ਤੁਸੀਂ ਇੱਕ ਹਫ਼ਤੇ 'ਚ ਕਰ ਸਕਦੇ ਹੋ, ਇੱਕ ਹਫ਼ਤੇ 'ਚ ਕਰੋ, 2 ਮਹੀਨੇ 'ਚ ਕਰੋ, 6 ਮਹੀਨਿਆਂ 'ਚ ਕਰੋ, 1 ਸਾਲ ਦੇ ਵਿੱਚ ਕਰੋ, ਪਰ ਪਾਠ ਨੂੰ ਜ਼ਰੂਰ ਕਰੋ ਤੇ ਬੜੇ ਆਦਰ ਸਤਿਕਾਰ ਦੇ ਨਾਲ ਕਰੋ। ਇਹ ਨਹੀਂ ਮਤਲਬ ਇੱਕ ਸਾਲ ਦੇ ਵਿੱਚ ਕਰਨ ਦਾ ਕਿ ਤੁਸੀਂ ਇੱਕ ਦਿਨ ਪਾਠ ਕਰ ਲਿਆ, ਫਿਰ 10 ਦਿਨਾਂ ਬਾਅਦ ਕਰ ਲਿਆ, ਮਹੀਨੇ ਬਾਅਦ ਕਰ ਲਿਆ, ਜਦੋਂ ਤੁਹਾਡਾ ਦਿਲ ਕਰਦਾ ਜਾਵੇ। ਇਹ ਗਲਤ ਗੱਲ ਆ।
ਜੇਕਰ ਤੁਸੀਂ ਪਾਠ ਕਰ ਰਹੇ ਹੋ ਤਾਂ ਇੱਕ ਨੇਮ ਬਣਾ ਕੇ ਕਰੋ ਕਿ ਅੱਜ ਪਾਠ ਕੀਤਾ ਤਾਂ ਰੋਜ਼ਾਨਾ ਹੀ ਕਰਨਾ ਹੈ, ਕਿੰਨੇ ਅੰਗ ਕਰਨੇ ਹਨ। ਜੇ ਕਿਤੇ ਬਹੁਤ ਹੀ ਜ਼ਰੂਰੀ ਹੋਵੇ, ਤੁਹਾਡੇ ਕੋਲ ਕੋਈ ਇਹੋ ਜਿਹੀ ਮੁਸ਼ਕਿਲ ਹੋਵੇ ਵੀ ਨਹੀਂ ਹੋਇਆ, 10 ਦਿਨ ਨਹੀਂ ਹੋਇਆ, ਤਾਂ ਉਹ ਇੱਕ ਅਲੱਗ ਗੱਲ ਹੈ। ਜੇਕਰ ਨਹੀਂ ਹੁੰਦਾ ਤਾਂ ਇੱਕ ਅੰਗ ਕਰ ਲਓ। ਜ਼ਰੂਰੀ ਨਹੀਂ ਕਿ ਜੇਕਰ ਤੁਸੀਂ ਰੋਜ਼ਾਨਾ 10 ਕਰਦੇ ਹੋ ਤੇ 10 ਹੀ ਕਰਨੇ ਨੇ, ਪਰ ਕਰੋ ਜ਼ਰੂਰ, ਰੋਜ਼ਾਨਾ ਕਰੋ। ਜੇ ਕਿਤੇ ਮੁਸ਼ਕਿਲ ਆ ਜਾਵੇ ਤਾਂ ਉਹਦੇ 'ਚ ਕੋਈ ਵਿਚਾਰ ਨਹੀਂ ਕਰਨੀ। ਜੇ ਤੁਹਾਡੇ ਕੋਲ ਕਿਸੇ ਦਿਨ ਪਾਠ ਨਹੀਂ ਹੋਇਆ ਤਾਂ ਉਹਦੀ ਕੋਈ ਵਿਚਾਰ ਨਹੀਂ ਕਰਨੀ। ਅੱਗੇ ਫਿਰ ਜੇਕਰ ਤੁਸੀਂ ਪਾਠ ਕਰ ਰਹੇ ਹੋ, ਆਪਾਂ ਕਿਸੇ ਵੀ ਸਮੇਂ ਪਾਠ ਕਰ ਸਕਦੇ ਹਾਂ। ਮੰਨ ਲਓ ਪਾਠ ਕਰਦੇ ਕਰਦੇ, ਕਿਉਂਕਿ ਕਈ ਇਹੋ ਜਿਹੇ ਹੁੰਦੇ ਨੇ ਪਾਠ ਕਰਦੇ ਆ ਉਹ 1 ਘੰਟਾ 2 ਘੰਟੇ ਲਗਾਤਾਰ ਪਾਠ ਕਰਦੇ ਰਹਿੰਦੇ ਨੇ। ਜੇਕਰ ਪਾਠ ਕਰਦੇ ਤੁਹਾਨੂੰ ਵਿੱਚ ਕੋਈ ਜ਼ਰੂਰੀ ਕੰਮ ਪੈ ਜਾਵੇ, ਤੁਹਾਨੂੰ ਕੋਈ ਬਹੁਤ ਜ਼ਰੂਰੀ ਕਾਲ ਆ ਜਾਵੇ, ਤੁਹਾਨੂੰ ਕਿਸੇ ਨੇ ਵਿੱਚੋਂ ਆਵਾਜ਼ ਮਾਰ ਲਈ ਹੋਵੇ ਤੇ ਉਹਨੂੰ ਜ਼ਰੂਰੀ ਵੀ ਹੋਵੇ, ਤਾਂ ਤੁਸੀਂ ਉੱਥੋਂ ਉੱਠ ਕੇ ਜਾਣ ਦੇ ਵਿੱਚ ਭਲਾਈ ਨਹੀਂ ਸਮਝਦੇ, ਅਜਿਹੀ ਵੀ ਕੋਈ ਵਿਚਾਰ ਨਹੀਂ ਕਰਨੀ। ਵੈਸੇ ਤਾਂ ਸਭ ਤੋਂ ਵਧੀਆ ਗੱਲ ਇਹੀ ਹੁੰਦੀ ਹੈ ਕਿ ਜਦੋਂ ਆਪਾਂ ਪਾਠ ਕਰਦੇ ਹਾਂ, ਸਾਰੇ ਕੰਮ ਪਰੇ ਕਰਕੇ ਨਿਬੇੜ ਕੇ ਹੀ ਪਾਠ ਕਰਨ ਬੈਠੀਏ ਜਾਂ ਅੰਮ੍ਰਿਤ ਵੇਲੇ ਪਾਠ ਕਰਨ ਬੈਠੀਏ। ਵਿੱਚ ਕਿਸੇ ਦਾ ਕੋਈ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਕਿ ਤੁਹਾਡਾ ਧਿਆਨ ਭਟਕਾਉਂਦਾ ਹੋਵੇ। ਪਾਠ ਕਰਨ ਦੇ ਵੇਲੇ ਸਾਰਾ ਧਿਆਨ ਪਾਠ ਵਿੱਚ ਹੀ ਹੋਣਾ ਚਾਹੀਦਾ। ਪਰ ਫਿਰ ਵੀ ਜੇਕਰ ਬਹੁਤ ਜ਼ਰੂਰੀ ਹੈ ਤਾਂ ਤੁਸੀਂ ਉੱਥੋਂ ਉੱਠ ਕੇ ਜਾ ਸਕਦੇ ਹੋ। ਤੁਸੀਂ ਪੋਥੀ ਸਾਹਿਬ ਤੋਂ ਪਾਠ ਕਰ ਰਹੇ ਹੋ, ਜੇ ਤੁਹਾਨੂੰ ਉੱਠ ਕੇ ਜਾਣਾ ਪਵੇ ਤਾਂ ਤੁਸੀਂ ਰੁਮਾਲਾ ਜਿਹੜਾ ਆ ਉਹਦੇ ਪੋਥੀ ਦੇ ਉੱਪਰ ਦੇ ਕੇ ਜਾਂ ਕੋਈ ਬਿਲਕੁਲ ਸਾਫ਼ ਕੱਪੜਾ ਉੱਪਰ ਦੇ ਕੇ ਜਾ ਸਕਦੇ ਹੋ। ਆਪਣਾ ਕੰਮ ਕਰਕੇ ਨਿਬੇੜ ਕੇ ਆ ਕੇ ਉੱਥੋਂ ਹੀ ਜਿੱਥੋਂ ਪਾਠ ਛੱਡਿਆ ਸੀ ਉੱਥੋਂ ਅੱਗੇ ਸ਼ੁਰੂ ਕਰ ਸਕਦੇ ਹੋ। ਇੱਕ ਗੱਲ ਹੋਰ ਕਿ ਕਿਸੇ ਨੇ ਵੀ ਪੋਥੀ ਦੇ ਉੱਪਰ ਕੋਈ ਟਿਕ ਮਾਰਕ ਨਹੀਂ ਕਰਨੀ ਹੁੰਦੀ, ਕਿਉਂਕਿ ਆਪਾਂ ਇੱਕ ਦਿਨ 'ਚ ਪਾਠ ਨਹੀਂ ਕੰਪਲੀਟ ਕਰ ਲੈਂਦੇ, ਰੋਜ਼ਾਨਾ ਰੋਜ਼ਾਨਾ ਕਰਦੇ ਹਾਂ, ਵਿੱਚੋਂ ਛੱਡ ਦਿੰਦੇ ਹਾਂ ਤੇ ਕਈ ਵਾਰੀ ਯਾਦ ਭੁੱਲ ਜਾਂਦਾ ਕਿ ਆਪਾਂ ਕਿੰਨੇ ਅੰਗ ਤੇ ਸੀ, ਕਿੰਨੇ ਨੰਬਰ ਤੇ ਸੀ। ਉਸ ਵਾਸਤੇ ਤੁਸੀਂ ਪੋਥੀ ਤੇ ਟਿਕ ਨਹੀਂ ਕਰਨੀ, ਇੱਕ ਲਾਗੇ ਡਾਇਰੀ ਰੱਖ ਸਕਦੇ ਹੋ ਉਹਦੇ ਤੇ, ਜਾਂ ਆਪਣੇ ਮੋਬਾਈਲ ਫੋਨ ਤੇ ਨੋਟ ਬਣਾ ਕੇ ਰੋਜ਼ਾਨਾ ਉਸ ਅੰਗ ਨੰਬਰ ਜਿਹੜਾ ਆ ਉਸ ਨੂੰ ਨੋਟ ਕਰਕੇ ਰੱਖ ਸਕਦੇ ਹੋ ਕਿ ਇੱਥੋਂ ਪਾਠ ਛੱਡਿਆ ਸੀ, ਅਗਲੇ ਦਿਨ ਇੱਥੋਂ ਹੀ ਸ਼ੁਰੂ ਕਰਨਾ ਹੈ। ਤੇ ਇਹਦੀ ਇੱਕ ਕਮਾਲ ਦੀ ਗੱਲ ਇਹ ਵੀ ਹੈ, ਪਾਠ ਕਰਨ ਦੀ ਬੜਾ ਵੱਡਾ ਫਾਇਦਾ ਹੈ ਕਿ ਇਹਦੇ ਨਾਲ ਨਾਲ ਗੁਰਬਾਣੀ ਜਿਹੜੀ ਹੈ ਉਹ ਯਾਦ ਹੁੰਦੀ ਰਹਿੰਦੀ ਹੈ। ਜਦੋਂ ਆਪਾਂ ਪਾਠ ਕਰਦੇ ਹਾਂ ਵਿੱਚ ਕਈ ਵਾਰੀ ਇੱਦਾਂ ਦੀਆਂ ਤੁਕਾਂ ਆਉਂਦੀਆਂ, ਇਹੋ ਜਿਹੇ ਸ਼ਬਦ ਆਉਂਦੇ ਆ ਕਿ ਆਪਾਂ ਨੂੰ ਲੱਗਦਾ ਕਿ ਗੁਰੂ ਸਾਹਿਬ ਸਾਡੇ ਨਾਲ ਗੱਲ ਕਰ ਰਹੇ ਨੇ, ਸਾਨੂੰ ਸਮਝਾ ਰਹੇ ਨੇ। ਬੜੀ ਵੱਡੀ ਕਮਾਲ ਦੀ ਗੱਲ ਹੈ ਕਿ ਰੋਜ਼ਾਨਾ ਜਦੋਂ ਪਾਠ ਕਰਦੇ ਹਾਂ ਤਾਂ ਬੜੀਆਂ ਗੱਲਾਂ ਦੇ, ਬੜੇ ਸਵਾਲਾਂ ਦੇ, ਜਿਹੜੇ ਜ਼ਿੰਦਗੀ ਦੇ ਸਵਾਲ ਆ ਉਹਨਾਂ ਦੇ ਜਵਾਬ ਸਾਨੂੰ ਪਾਠ ਚੋਂ ਮਿਲਦੇ ਨੇ। ਤੇ ਤੁਸੀਂ ਉਹਨਾਂ ਤੁਕਾਂ ਨੂੰ ਨੋਟ ਡਾਊਨ ਕਰਕੇ ਰੱਖ ਸਕਦੇ ਹੋ, ਦਿਨ ਭਰ ਉਹਨਾਂ ਨੂੰ ਗੁਣਗੁਣਾਉਂਦੇ ਰਹਿ ਸਕਦੇ ਹੋ। ਇਸ ਤਰ੍ਹਾਂ ਗੁਰਬਾਣੀ ਜਿਹੜੀ ਹੌਲੀ ਹੌਲੀ ਸਹਿਜੇ ਸਹਿਜੇ ਯਾਦ ਹੋ ਜਾਵੇਗੀ। ਸੋ ਇਸ ਤਰ੍ਹਾਂ ਬੜੇ ਹੀ ਨਿਮਰਤਾ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਪੂਰਾ ਪਾਠ ਸੰਪੂਰਨ ਕਰਨਾ ਹੈ। ਤੇ ਪਾਠ ਕਰਨ ਤੋਂ ਬਾਅਦ ਹੁਣ ਜਦੋਂ ਤੁਸੀਂ ਭੋਗ ਪਾਉਣਾ ਹੈ, ਸਮਾਪਤੀ ਹੋ ਗਈ, ਤਾਂ ਉਹਦੇ ਵਾਸਤੇ ਤੁਸੀਂ ਜਾਂ ਤੇ ਜਦੋਂ ਅੰਗ 1426 ਤੇ ਪਹੁੰਚ ਗਏ, ਜਦੋਂ ਗੁਰੂ ਤੇਗ ਬਹਾਦਰ ਜੀ ਦੇ ਸ਼ਲੋਕ ਆਉਂਦੇ ਨੇ, ਸ਼ਲੋਕ ਮਹੱਲਾ 9ਵਾਂ, ਉੱਥੋਂ ਲੈ ਕੇ ਅਖੀਰ ਤੱਕ ਸਭੈ ਪੁੱਤਰ ਰਾਗਨ ਕੇ 18 10 20 ਤੱਕ ਦਾ ਜਿਹੜਾ ਪਾਠ ਆ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਤੋਂ ਕਰਨਾ ਹੁੰਦਾ ਹੈ। ਤੇ ਜਾਂ ਫਿਰ ਕਈ ਇਸ ਤਰ੍ਹਾਂ ਕਰਦੇ ਨੇ ਕਿ ਸੰਪੂਰਨ ਪਾਠ ਆਪਣਾ ਪੋਥੀ ਸਾਹਿਬ ਤੋਂ ਕਰ ਲੈਂਦੇ ਨੇ ਤੇ ਭੋਗ ਜਦੋਂ ਗੁਰਦੁਆਰਾ ਸਾਹਿਬ ਜਾ ਕੇ ਪਾਉਣਾ ਹੁੰਦਾ ਹੈ ਤਾਂ ਇਹ ਜਿਹੜਾ ਪਾਠ ਹੈ ਸਾਰਾ ਇਹ ਪਾਠੀ ਸਿੰਘ ਤੋਂ ਸੁਣ ਲੈਂਦੇ ਨੇ। ਤੇ ਭੋਗ ਪਾਉਣ ਵੇਲੇ ਵੀ ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਪਾਠ ਕਰਕੇ ਜਿਹੜੀ ਸਮਾਪਤੀ ਦੀ ਅਰਦਾਸ ਆ ਉਹ ਕਰਕੇ ਤੇ ਫਿਰ ਹੁਕਮਨਾਮਾ ਲੈਣਾ ਹੁੰਦਾ ਹੈ। ਇਸ ਤਰ੍ਹਾਂ ਤੁਹਾਡਾ ਸਹਿਜ ਪਾਠ ਜਿਹੜਾ ਉਹ ਸੰਪੂਰਨ ਹੋ ਜਾਵੇਗਾ ਤੇ ਭੋਗ ਪੈ ਜਾਵੇਗਾ। ਤੇ ਇੱਥੇ ਜਦੋਂ ਤੁਸੀਂ ਦੁਬਾਰਾ ਤੋਂ ਪਾਠ ਸ਼ੁਰੂ ਕਰਨਾ ਹੈ ਤਾਂ ਉਦੋਂ ਹੀ ਭੋਗ ਦੀ ਅਰਦਾਸ ਦੇ ਨਾਲ ਆਰੰਭਤਾ ਦੀ ਅਰਦਾਸ ਕਰਕੇ ਹੁਕਮਨਾਮਾ ਲੈਣ ਤੋਂ ਬਾਅਦ ਦੁਬਾਰਾ ਆਪਣਾ ਅਗਲਾ ਪਾਠ ਸ਼ੁਰੂ ਕਰ ਸਕਦੇ ਹੋ ਤੇ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਹੈ। ਸੋ ਸੰਗਤ ਜੀ, ਇਹ ਕੁਛ ਗੱਲਾਂ ਜਿਹੜੀਆਂ ਧਿਆਨ ਦੇਣ ਯੋਗ ਸੀ ਤੇ ਬੜੀ ਜ਼ਰੂਰੀ ਗੱਲ ਹੈ ਕਿ ਬੰਦੇ ਨੂੰ ਜ਼ਿੰਦਗੀ ਭਰ ਆਪਣਾ ਸਹਿਜ ਪਾਠ ਕਰਦੇ ਰਹਿਣਾ ਚਾਹੀਦਾ ਹੈ। ਕਿਸੇ ਦੇ ਕੋਲੋਂ ਕਰਵਾਉਣ ਦੀ ਬਜਾਏ ਖੁਦ ਪਾਠ ਕਰਨਾ ਚਾਹੀਦਾ ਹੈ ਤੇ ਇਸ ਸਮੇਂ ਦੀ ਮੰਗ ਵੀ ਹੈ ਕਿ ਸਭ ਨੂੰ ਆਪੋ ਆਪਣਾ ਸਹਿਜ ਪਾਠ ਜ਼ਰੂਰ ਕਰਦੇ ਰਹਿਣਾ ਚਾਹੀਦਾ ਹੈ। ਪਹਿਲੇ ਸਮੇਂ ਸੀ ਜਦੋਂ ਬੱਚਿਆਂ ਨੂੰ ਸਕੂਲ ਪੜ੍ਹਦਿਆਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਲੜ ਲਾ ਦਿੱਤਾ ਜਾਂਦਾ ਸੀ। ਨਿੱਕੇ ਨਿੱਕੇ ਬੱਚੇ ਖੁਦ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨ ਲੱਗ ਜਾਂਦੇ ਸੀ। ਅੱਜ ਅਸੀਂ ਇੰਨੇ ਵੱਡੇ ਹੋ ਕੇ ਵੀ ਕਈਆਂ ਦੀ ਜ਼ਿੰਦਗੀ ਐਂ ਹੀ ਲੰਘ ਗਈ, ਉਹਨਾਂ ਨੇ ਕਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕੀਤਾ ਹੀ ਨਹੀਂ। ਸੋ ਬੜੀ ਸਮਝਣ ਵਾਲੀ ਗੱਲ ਆ, ਧਿਆਨ ਦੇਣ ਯੋਗ ਵਾਲੀ ਗੱਲ ਆ। ਤੁਸੀਂ ਆਪ ਹੀ ਸੋਚੋ ਕਿ ਸਮੁੱਚਾ ਗੁਰੂ ਗ੍ਰੰਥ ਸਾਹਿਬ ਜੀ ਜਿਹਦਾ ਆਪਾਂ ਇੰਨਾ ਸਤਿਕਾਰ ਕਰਦੇ ਹਾਂ, ਉਹ ਸਿਰਫ ਮੱਥਾ ਟੇਕਣ ਲਈ ਹੀ ਨਹੀਂ ਹੈ, ਉਹ ਪੜ੍ਹਨ ਲਈ, ਵਿਚਾਰਨ ਲਈ, ਸਮਝਣ ਲਈ ਵੀ ਹੈ। ਜਿਸ ਨੂੰ ਆਪਾਂ ਗੁਣਾਂ ਦਾ ਭੰਡਾਰ, ਬਾਣੀ ਦਾ ਖਜ਼ਾਨਾ, ਬਾਣੀ ਦਾ ਬੋਹਿਥ ਕਹਿੰਦੇ ਹਾਂ, ਉਹਦੇ ਵਿੱਚ ਚੁੱਭੀ ਲਾਇਆਂ ਕੀ ਕੁਝ ਨਹੀਂ ਲੱਭੇਗਾ, ਉਹ ਕੁਝ ਪ੍ਰਾਪਤ ਹੋਵੇਗਾ ਜਿਸ ਦੀ ਕਦੇ ਕਾਮਨਾ ਵੀ ਨਹੀਂ ਕੀਤੀ ਹੋਵੇਗੀ। ਸੋ ਇਹ ਅੱਜ ਜੇਕਰ ਇਹਨਾਂ ਗੱਲਾਂ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਹਾਲਾਤ ਇਹੋ ਜਿਹੇ ਹੋ ਜਾਣਗੇ ਕਿ ਅਸੀਂ ਜਾਂ ਫਿਰ ਜਿਹੜੀ ਸਾਡੀ ਸਿੱਖ ਕੌਮ ਆ, ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨ ਲਈ, ਸੁਣਨ ਲਈ ਕੁਝ ਕੁ ਗਿਣਤੀ ਦੇ ਲੋਕਾਂ ਦੇ ਉੱਪਰ ਹੀ ਨਿਰਭਰ ਹੋ ਕੇ ਰਹਿ ਜਾਵੇਗੀ। ਉਹਨਾਂ ਦੇ ਵਿੱਚੋਂ ਵੀ ਬਹੁਤੇ ਅਜਿਹੇ ਹੋਣਗੇ ਜਿਨ੍ਹਾਂ ਦੇ ਵਾਸਤੇ ਪਾਠ ਕਰਨਾ, ਬਾਣੀ ਪੜ੍ਹਨਾ ਇੱਕ ਕਿੱਤਾ ਹੀ ਬਣ ਗਿਆ ਹੋਵੇਗਾ। ਸੋ ਵੀਡੀਓ ਦੇਖਣ ਵਾਲੇ ਸਾਰੇ ਇਸ ਗੱਲ ਵੱਲ ਧਿਆਨ ਜ਼ਰੂਰ ਦੇਣ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤੇ ਜਿਹੜੇ ਵੀ ਵੀਡੀਓ ਦੇਖ ਰਹੇ ਹੋਣ ਉਹ ਅੱਜ ਤੋਂ ਹੀ ਆਪਣਾ ਸਹਿਜ ਪਾਠ ਜ਼ਰੂਰ ਸ਼ੁਰੂ ਕਰ ਦੇਣ। ਜਦੋਂ ਇੱਕ ਵਾਰ ਸਹਿਜ ਪਾਠ ਸ਼ੁਰੂ ਕਰ ਦਿੱਤਾ ਤਾਂ ਮੁੜ ਕੇ ਕਦੇ ਇਹ ਬੰਦ ਨਹੀਂ ਹੋਵੇਗਾ। ਤੇ ਬਾਕੀ ਤੁਸੀਂ ਆਸ-ਪਾਸ ਜੇਕਰ ਕੋਈ ਸਹਿਜ ਪਾਠ ਕਰਦਾ ਹੈ ਤਾਂ ਉਹਦੇ ਤੋਂ ਪੁੱਛ ਸਕਦੇ ਹੋ, ਜਿਹੜਾ ਸ਼ਰਧਾ ਭਾਵਨਾ ਦੇ ਨਾਲ ਸਹਿਜ ਪਾਠ ਕਰਦਾ ਹੈ, ਕਿ ਸਹਿਜ ਪਾਠ ਕੀਤਿਆਂ ਕੀ ਕੁਝ ਹੁੰਦਾ ਹੈ। ਉਮੀਦ ਕਰਦੇ ਹਾਂ ਕਿ ਇਹ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਤੇ ਸੁਝਾਅ ਇਸ ਵੀਡੀਓ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਣਾ।